ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਹ, ਠੰਡ ਦਾ ਮੌਸਮ ਆ ਗਿਆ ਆ, ਸੋ ਅਸੀਂ ਇਸ ਵੇਲੇ ਅਹ, ਰੋਡ ਦੇ ਉੱਤੋਂ ਲੰਘਣ ਲੱਗੇ ਸੀ ਦੀਵਾਲੀ ਤੇ ਜਮਸ਼ੇਰ ਦਾ ਜਿਹੜਾ ਰੋਡ ਆ, ਉੱਥੇ ਆਪਣੇ ਇੱਕ ਅਹ, ਗੱਡੀ ਘਾੜੀਆਂ ਦੇ ਜਿਹੜੇ ਅਹ, ਪਰਿਵਾਰ ਆ ਉਹ ਰਹਿੰਦੇ ਆ। ਸੋ ਉਹਨਾਂ ਦੇ ਕੋਲ ਅਸੀਂ ਅਹ, ਆਏ ਸੀਗੇ। ਉਹਨਾਂ ਦੇ ਜਿਹੜੇ ਦਰਦ ਆ ਉਹ ਤੁਹਾਨੂੰ ਅਹ, ਦਿਖਾਲਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਸਿਆਲ ਵਿੱਚ ਉਹ ਜ਼ਿੰਦਗੀ ਕਿੱਦਾਂ ਆਪਣੀ ਜੀ ਰਹੇ ਆ ਤੇ ਉਹਨਾਂ ਦੇ ਅਹ, ਬੱਚੇ ਕਿੱਦਾਂ ਰਹਿੰਦੇ ਆ, ਬੱਚੇ ਪੜ੍ਹਦੇ ਆ ਕਿ ਨਹੀਂ ਪੜ੍ਹਦੇ ਹਨਾ। ਇੱਥੇ ਆਪਣੇ ਕੋਲ ਆ ਵੀਰ ਹੁਣੀ ਖੜੇ ਆ, ਮਾਤਾ ਹੁਣੀ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅਹ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਆ ਜੀ? ਪਹਿਲਾਂ ਤੁਸੀਂ ਇੱਥੇ ਹੁੰਦੇ ਨਹੀਂ ਸੀ?
ਅਸੀਂ ਟੀਣੀ ਹੁੰਦੇ ਸੀਗੇ ਪਹਿਲਾਂ। ਮੈਂ ਥਾਂ ਸਾਨੂੰ ਕਿਸੇ ਨੇ ਥਾਂ ਲੈ ਕੇ ਦਿੱਤੀ ਸੀ, ਸਾਡੀ ਮਦਦ ਕਰੋ ਤੇ ਸਾਨੂੰ ਕੋਈ ਕੋਠਾ ਪਵਾ ਕੇ ਦੇ। ਸਾਡੇ ਛੋਟੇ ਛੋਟੇ ਬੱਚੇ ਹੈਗੇ ਤੇ ਸਾਡੀ ਬਹੁਤ ਹਾਲਤ ਮੰਦੀ ਹੈਗੀ, ਨਾ ਕੋਈ ਕਾਰੋਬਾਰ ਚੱਲਦਾ ਹੈਗਾ, ਨਾ ਕੋਈ ਬਾਤ ਆ।
ਨਹੀਂ, ਪਹਿਲਾਂ ਜਿੱਦਾਂ ਤੁਸੀਂ ਤਾਂ ਬੌਲਦ ਪਾਲਦੇ ਹੁੰਦੇ ਸੀ, ਵੇਚਦੇ ਹੁੰਦੇ, ਹੁਣ ਉਹ ਚੱਲਦਾ ਨਹੀਂ?
ਨਹੀਂ ਚੱਲਦਾ, ਹੁਣ ਤਾਂ ਸਾਡਾ ਕਿਹੜਾ ਵੀ ਬਿਜ਼ਨਸ ਨਹੀਂ ਚੱਲਦਾ ਹੈਗਾ, ਲੋਹੇ ਦਾ ਵੀ ਕੰਮ ਆਉਂਦਾ ਹੈਗਾ।
ਤੇ ਉਹ ਰੈਡੀਮੇਡ ਆਉਣ ਕਰਕੇ ਹੋ ਗਿਆ ਜੀ ਸਾਰਾ ਕੁਝ?
ਹਾਂਜੀ, ਰੈਡੀਮੇਡ ਕਰਕੇ।
ਤੇ ਹਾਂਜੀ।
ਮੰਗ ਕੇ ਖਾਂਦੀਆਂ ਸੀ, ਪਿੰਡ ਚੋਂ ਆਟਾ ਲਿਆਉਂਦੀਆਂ, ਵੀਹ ਤੀਹ ਰੁਪਏ ਲਿਆਉਂਦੀਆਂ, ਸਬਜ਼ੀ ਸੁਬਜ਼ੀ ਬਣਾ ਲੈਂਦੀਆਂ। ਥਾਂ ਪਿਆ ਹੈਗਾ ਸਾਡੇ, ਕੋਠਾ ਪਾਉਣ ਨੂੰ ਹੈ ਨਹੀਂ। ਆ ਕੁੱਲੀਆਂ 'ਚ ਬੈਠੀਆਂ ਜੀ ਅਸੀਂ, ਬਾਹਰ ਬੈਠੇ ਆਂ ਠੰਡ 'ਚ। ਕੋਈ ਸਾਡੀ ਹੈਲਪ ਕਰੋ ਕੋਈ ਗਰੀਬਾਂ ਦੀ। ਅਸੀਂ ਸਾਡੀ ਹੁਣ ਥਾਂ ਪਈ ਆ, ਹੁਣ ਕੀ ਕਰੀਏ? ਥਾਂ ਨੂੰ ਚੱਟ ਲਈਏ? ਕੋਈ ਕੋਈ ਤਾਂ ਮਕਾਨ ਤਾਂ ਪਏ ਨਹੀਂ ਸਾਡੇ, ਹੁਣ ਕੁੱਲੀਆਂ 'ਚ ਬੈਠੇ ਆਂ ਅਸੀਂ। ਕੋਈ ਸਾਡੀ ਹੈਲਪ ਕਰੋ ਕੋਈ।
ਨਹੀਂ, ਤੁਹਾਡੀਆਂ ਵੋਟਾਂ ਵੋਟਾਂ ਨਹੀਂ ਬਣੀਆਂ?
ਵੋਟਾਂ ਸਾਡੀਆਂ ਬਣੀਆਂ ਹੈਗੀਆਂ, ਵੋਟਾਂ ਵਾਲੇ ਸਾਡੀ ਮਦਦ ਨਹੀਂ ਕਰਦੇ ਹੈਗੇ। ਵੋਟਾਂ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ ਹੈਗੇ। ਥਾਂ ਅਸੀਂ ਮੰਗ ਤੰਗ ਕੇ ਏਦਾਂ ਹੀ ਲੋਕਾਂ ਕੋਲ ਲੈ ਲਿਆ, ਹੁਣ ਉੱਦਾਂ ਹੀ ਪਿਆ ਹੈਗਾ।
ਰਹਿਰ ਕੀਤੀ ਹੈ, ਰਹਿਰ ਕੀਤੀ।
ਹਾਂ, ਤਾਂ ਕਰਕੇ ਸਾਡੀ ਮਦਦ ਕਰੋ ਕੋਈ, ਅਸੀਂ ਕੋਠਾ ਕੋਠਾ ਪਾ ਲਈਏ, ਕੋਈ ਇੱਟਾਂ, ਰੇਤਾ, ਬਜਰੀ, ਕੋਈ ਸਰੀਆ ਸਟਾ ਦੇਵੇ ਤਾਂ ਸਾਰਾ ਸਰ ਢੱਕਣ ਬਣ ਜਾਵੇ। ਬਾਹਰ ਸਾਰੀ ਉਮਰ ਸਾਡੀ ਏਦਾਂ ਹੀ ਲੰਘ ਜਾਣੀ ਹੈਗੀ। ਬਾਹਰ ਠੰਡ 'ਚ, ਸਰਦੀਆਂ 'ਚ ਬਾਹਰ ਹੀ ਰਹਿੰਦੀਆਂ ਸੀ।
ਹਾਂਜੀ, ਇਹ ਦੋਸਤੋ ਇਦਾਂ ਆ ਵੀ ਚਲੋ ਜੇ ਕੋਈ ਵੀਰ ਕੈਸ਼ ਨਹੀਂ ਵੀ ਦੇਣਾ ਚਾਹੁੰਦਾ ਨਾ, ਇਹਨਾਂ ਨੂੰ ਜਿੱਦਾਂ ਰੇਤਾ, ਬਜਰੀ, ਸੀਮੈਂਟ ਲੈ ਕੇ ਕੋਈ ਮਾੜਾ ਮੋਟਾ ਇਹਨਾਂ ਦਾ ਰਹਿਣ ਦਾ ਹੋ ਜਵੇ। ਆ ਤੁਸੀਂ ਇਹ ਸਾਰੇ ਹਾਲਾਤ ਦੇਖ ਲਓ, ਆਹ ਘਰ ਦੇਖ ਲਓ ਜੀ, ਏਦਾਂ ਹੀ ਤੰਬੂ ਲਾ ਕੇ ਤੇ ਰਹਿਣ ਡਏ ਆ। ਤੇ ਸਾਨੂੰ ਦੇਖ ਲਓ ਵੱਡੇ ਵੱਡੀਆਂ ਰਜਾਈਆਂ ਵਿੱਚ, ਉੱਥੇ ਵੀ ਠੰਡ ਲੱਗਦੀ ਆ, ਪਰ ਪਤਾ ਨਹੀਂ ਕਿੱਦਾਂ ਆਪਣੀ ਜ਼ਿੰਦਗੀ ਇਹ ਜੀਂਦੇ ਆ। ਤੇ ਇਹ ਤੁਹਾਨੂੰ ਇਹਦਾ ਕੋਈ ਉਦਾਂ ਹੈਲਪ ਕਰਦਾ ਨਹੀਂ ਹੈਗਾ?
ਬੱਚੇ ਵੀ ਬਾਹਰ ਹੀ ਆ।
ਕੋਈ ਮਦਦ ਕਰਨ ਆਉਂਦਾ ਨਹੀਂ?
ਨਹੀਂ, ਮਦਦ ਕਰ ਕੋਈ ਵੀ ਨਹੀਂ ਆਉਂਦਾ ਹੈਗਾ। ਵੋਟਾਂ ਤਾਂ ਲੈ ਕੇ ਚਲੇ ਜਾਂਦੇ ਹੈਗੇ, ਕੋਈ ਵੀ ਸਾਡੀ ਮਦਦ ਨਹੀਂ ਕਰਦਾ ਪਿਆ। ਜੇ ਸਾਡੀ ਮਦਦ ਕਰਦਾ ਹੋਵੇ ਤਾਂ ਸਾਨੂੰ ਵੀ ਕੋਈ ਥਾਂ ਲੈ ਕੇ, ਜਿੱਦਾਂ ਕੋਈ ਕੋਠੇ ਪਵਾ ਕੇ ਦੇ ਸਕਦਾ ਹੈਗਾ।
ਤੇ ਤੁਹਾਡੇ ਬੱਚੇ ਪੜ੍ਹਦੇ ਵੀ ਆ ਜੀ?
ਅਜੇ ਨਹੀਂ ਪੜ੍ਹਦੇ ਬੱਚੇ, ਅਹ, ਇੱਕ ਤਾਂ ਪੱਕੇ ਹੁਣ ਕੋਈ ਸਾਨੂੰ ਬਿਠਾਊਗਾ ਜਦੋਂ ਵੀ ਪੜਾਵਾਂਗੇ ਨਾ ਬੱਚੇ।
ਅਸੀਂ ਪੱਕੇ ਹੋ ਜਾਣਾ ਇੱਥੇ। ਥਾਂ ਹੈਗੀ ਆ ਸਾਡੇ ਕੋਲ ਵੀ ਸਾਡੀ ਹੈਲਪ ਕੋਈ ਕਰ ਦੇਵੇ।
ਇਹ ਥਾਂ ਤੁਹਾਨੂੰ ਕਿਸੇ ਨੇ ਲੈ ਕੇ ਦਿੱਤੀ ਹੈ ਜਾਂ ਆਪ ਪੈਸੇ ਜੋੜ ਕੇ ਲਈ ਹੈ ਜੀ?
ਅਸੀਂ ਆਪੇ ਹੀ ਮੰਗ ਤੰਗ ਕੇ, ਪੈਸੇ ਪੂਏ ਮੰਗ ਕੇ ਅਸੀਂ ਆਪ ਲਈ ਆ।
ਆਪ ਲਈ, ਹੁਣ ਘਰ ਪਾਉਣ ਨੂੰ ਹੈ ਨਹੀਂਗਾ ਪੈਸੇ।
ਹਾਂ, ਘਰ ਪਾਉਣ ਨੂੰ ਹੈ ਨਹੀਂ, ਮੰਗ ਤੰਗ ਕੇ।
ਤੇ
ਕਿਸੇ ਕੋਲ ਹੈਗੀ, ਕਿਸੇ ਕੋਲ ਨਹੀਂ ਹੈਗੀ।
ਆਹ ਕਿਸੇ ਦਾ ਚਲੋ।
ਹਾਂਜੀ, ਕਿਸੇ ਦੀ ਹੈਲਪ ਕੀਤੀ ਹੈਗੀ, ਕੋ- ਕੋਈ ਓਦਾਂ ਹੀ ਬੈਠਾ ਹੈਗਾ, ਹੈ ਨਾ ਗੱਲ।
ਤੇ ਜਿੱਦਾਂ ਅ, ਤੁਹਾਡੇ ਕੁੜੀਆਂ ਵੀ ਹੁੰਦੀਆਂ, ਉਹਨਾਂ ਦੇ ਵਿਆਹ ਵਿਊ ਵੇਲੇ ਕਿੱਦਾਂ ਮਤਲਬ ਤੁਸੀਂ ਪ੍ਰਬੰਧ ਕਰਦੇ ਆ ਪੈਸੇ ਦਾ?
ਹਾਂ, ਏਦਾਂ ਹੀ ਮੰਗ ਤਾਂ ਕੇ ਕਰ ਲੈਣੇ ਹੈਗੇ।
ਤੇ
ਮੰਗ ਤਾਂ ਕੇ ਕਰ ਲੈਂਦੇ ਹੈਗਾ, ਉਹਦਾ ਕੋਈ ਵੱਡਾ ਸਾਡਾ ਬਿਜ਼ਨਸ ਤਾਂ ਨਹੀਂ ਹੈਗਾ।
ਅਹ ਤੇ ਤੁਸੀਂ ਭ- ਭਾਂਡੇ ਭੁੰਡੇ ਵੇਚਣ ਜਾਂਦੇ ਆ ਜੀ ਉੱਥੇ?
ਹਾਂਜੀ ਹਾਂਜੀ, ਰੈਡੀਮੇਡ ਸਮਾਨ ਵੇਚਦੇ ਹੈਗੇ, ਜੇ ਵਿਕ ਜਾਂਦਾ ਤਾਂ ਟਾਈਮ ਪਾਸ ਹੋ ਜਾਂਦਾ ਹੈਗਾ, ਕਈ ਵੇਲੇ ਭੁੱਖੇ ਵੀ ਸੋ ਜਾਂਦੇ ਆ।
ਤੇ ਭੁੱਖੇ ਵੀ ਸੌਣਾ ਪੈਂਦਾ?
ਤਾਂ ਫਿਰ ਨਾ ਰੋਟੀ ਆਟਾ ਮਿਲੇ ਤਾਂ।
ਆ ਤੁਹਾਡੀ ਬਾਂਹ ਤੇ ਪੱਟੀ ਬੰਨੀ ਸੀ, ਇਹ ਕਾਹਤੇ ਬੰਨੀ ਹੈ?
ਆਏ ਦੋ ਮਹੀਨੇ ਹੋ ਗਏ ਸੀਗੇ, ਪੈਸੇ ਦੇ ਕਰਕੇ ਫਿਰ ਇਲਾਜ ਵੀ ਨਹੀਂ ਹੋਇਆ।
ਅੱਛਾ, ਬਾਂਹ ਤੁਹਾਡੀ ਇੱਥੋਂ ਟੁੱਟੀ ਆ? ਤੇ ਪਰ ਪੈਸੇ ਇਹ ਨਹੀਂ ਕੇ ਕਰਕੇ ਇਲਾਜ ਨਹੀਂ ਹੋਇਆ ਹਨਾ?
ਹਾਂਜੀ। ਨਹੀਂ ਹੋਇਆ, ਡਾਕਟਰ ਕਹਿੰਦੇ ਆਪਰੇਸ਼ਨ ਕਰਾਓ, ਆਪਰੇਸ਼ਨ ਕਾਹਦੇ ਜ਼ੋਰ ਨਾਲ ਕਰਾਉਣਾ ਹੈਗਾ?
ਤੇ ਸਿਵਲ ਹਸਪਤਾਲ ਵੀ ਨਹੀਂ ਗਏ?
ਨਹੀਂ ਆ, ਕਾਹਦੇ ਨਾਲ ਜਾਈਏ?
ਹਾਂ ਦੋਸਤੋ, ਦੇਖ ਲਓ ਵੀ ਆ ਟੁੱਟੀ ਬਾਂਹ ਲੈ ਕੇ ਹੀ ਇਦਾਂ ਹੀ ਵਿਚਾਰੇ ਤੁਰੇ ਫਿਰਦੇ ਆ। ਸਵੈਲਿੰਗ ਸੋਜ ਵੀ ਹੋਈ ਹੋਈ ਆ ਅ, ਹੱਥ ਦੇ ਉੱਤੇ ਹਨਾ। ਸੋ ਆ ਦੇਖ ਲਓ ਇੱਧਰ ਆ ਰਸੋਈ ਆ ਜੀ ਆਹ। ਹਾਂ, ਇੱਧਰ ਦਿਖਾ ਲਓ ਜੀ, ਆਹ ਰਸੋਈ ਆ ਜੀ, ਦੇਖ ਲਓ ਇਹਦੇ ਵਿੱਚ ਆ ਚੁੱਲ੍ਹਾ ਆ, ਆਪਣਾ ਗੁਜ਼ਰ ਬਸਰ ਕਰਦੇ ਆ ਵਿਚਾਰੇ ਹਨਾ। ਆ ਦੇਖ ਲਓ, ਆ ਸਾਰਾ ਇਹਨਾਂ ਦਾ ਥੋੜਾ ਛੋਟਾ ਜਿਹਾ ਕਿਚਨ ਆ। ਆਪਾਂ ਦੇਖ ਲਓ ਕਿੱਡੇ ਕਿੱਡੇ ਦਸ ਦਸ ਪੰਜ ਪੰਜ ਮਰਲਿਆਂ ਦੇ ਵਿੱਚ ਕਿਚਨ ਪਾ ਲੈਂਦੇ ਆ ਨਾ, ਇਨ- ਲੱਖਾਂ ਕਰੋੜਾਂ ਰੁਪਈਆ ਲਾ ਦਿੰਦੇ ਕਿਚਨਾਂ ਦੇ ਉੱਤੇ, ਪਰ ਇਹਨਾਂ ਦੇ ਜਿਹੜੇ ਹਾਲਾਤ ਆ ਉਹ ਦੇਖਣ ਵਾਲੇ ਆ। ਤੇ ਆ ਬੱਚੇ ਵੀ ਆ ਨਿੱਕੇ ਨਿੱਕੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਮਜਬੂਰੀ ਚ ਹੈਗੇ, ਹੁਣ ਸਾਡੇ ਬੱਚੇ ਵੀ
ਇੱਧਰ ਆਓ ਭਾਜੀ,
ਆਏ ਨਾ
ਆ ਜਾਓ।
ਉਹ ਵੀ ਹੋਏਗਾ।
ਦੇ ਆ ਜਾਓ।
ਬੇਟੀਆਂ ਹੈਗੀਆਂ ਬੇਟੀਆਂ
ਤੁਸੀਂ ਇਹ ਪੜ੍ਹਦੇ ਨਹੀਂ ਹੈਗੇ ਭਾਜੀ?
ਨਹੀਂ।
ਸਕੂਲੇ ਗਏ ਹੀ ਨਹੀਂ ਕਦੇ? ਤੇ ਫੇਰ ਕੀ ਕਰਦਾ ਕੀ ਹੁੰਦਾ ਸਾਰਾ ਦਿਨ?
ਕੁਛ ਨਹੀਂ ਕਰਨਾ।
ਬਸ ਘਰੇ ਰਹਿੰਦੇ ਹੈਗੇ ਨਿਆਣੇ ਵਿਹਲੇ।
ਹਾਂਜੀ,
ਘਰੇ ਰਹਿੰਦੇ ਹੈਗੇ, ਵਿਹਲੇ ਹੀ ਹੈਗੇ ਨਿਆਣੇ, ਫਿਰ ਕਿੱਥੇ ਪੜਨ ਜਾਣੇ?
ਕੋਈ ਸਰਟੀਫਿਕੇਟ ਨਹੀਂ ਬਣਾਣਾ ਇਹਨਾਂ ਦਾ,
ਸਾਡੇ ਹੁਣ ਇੱਕ ਇੱਕ ਦੇ
ਹਾਂਜੀ,
ਤਿੰਨ ਤਿੰਨ ਚਾਰ ਚਾਰ
ਸਰਟੀਫਿਕੇਟ ਥੋੜੀ ਬਣਿਆ ਗਿਆ ਇਹਨਾਂ ਦਾ।
ਤੁਹਾਡਾ ਜਨਮ ਸਰਟੀਫਿਕੇਟ ਕੁਛ ਨਹੀਂ ਹੈਗਾ
ਇੱਕ ਇੱਕ ਦੀ।
ਇਹ ਬਣਾਏ ਨੇ ਨਾ ਕਈ ਬੰਦਿਆਂ ਸਾਡਿਆਂ ਨੇ, ਜਿੱਦਾਂ ਹੁਣ ਨਾ ਆਧਾਰ ਕਾਰਡ ਆ, ਨਾ ਆਦੀ ਹੈ ਸਾਰੇ ਬੱਚੇ ਵਾਸਤੇ ਤੇ ਬਗੈਰ ਸਰਟੀਫਿਕੇਟ,
ਤੇ ਨਾ ਕੋਈ ਆਧਾਰ ਕਾਰਡ ਕੁਛ ਨਹੀਂ?
ਸਾਡੇ ਵੀ ਧੀਆਂ ਹੈਗੀਆਂ, ਜੇ ਕੋਈ ਪੱਕਾ ਰਹਿਣ ਨੂੰ ਹੋ ਜਾਵੇ ਤਾਂ ਬਾਥਰੂਮ ਲੈਟਰਿੰਗ।
ਬਗੈਰ ਜਨਮ ਪੱਤਰੀ।
ਚੱਲ ਸਾਡੇ ਵੀ ਧੀਆਂ ਜਿੱਦਾਂ ਨੀ ਤੁਹਾਡੀਆਂ ਧੀਆਂ ਹੈਗੀਆਂ, ਉਦਾਂ ਦੀਆਂ ਸਾਡੇ ਧੀਆਂ ਹੈਗੀਆਂ, ਹੈ ਨਾ ਗੱਲ? ਇਸ ਤਰ੍ਹਾਂ ਹੁਣ ਸਾਰਿਆਂ ਦੇ ਇੱਕ ਵਰਗੀ ਹੈਗੀ।
ਕੋਈ ਸਹੂਲਤ ਦਿੱਤੀ ਨਹੀਂ ਜਾਣੀ ਕਿ ਸਾਨੂੰ।
ਸਾਡੇ ਹੁਣ ਕੋਈ help ਕਰੋ, ਪਰਮਾਤਮਾ ਤੁਹਾਨੂੰ ਜਾਂ ਬਹੁਤ ਬਹੁਤ ਦੇਵੇ, ਹੈ ਨਾ ਗੱਲ?
ਬਾਹਰ ਬੰਨਿਆ।
ਹਾਂਜੀ ਦੋਸਤੋ, ਅਹ ਧੀਆਂ ਵਾਲੇ ਇਹ ਦਰਦ ਸਮਝ ਸਕਦੇ ਆ।
ਸਾਡੀ ਵੀ ਹਾਂ
ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਧੀਆਂ ਆ ਉਹ ਵੀ ਆ ਛੋਟੇ ਛੋਟੇ ਨਿਆਣੇ ਆ ਦੇਖ ਲਓ, ਤੇ ਇਹ ਕਹਿੰਦੇ ਉਦਾਂ ਹੀ ਮਤਲਬ ਜਿੱਦਾਂ ਅਹ, ਨਹਾਉਣਾ ਧੋਣਾ ਵੀ ਹੈ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਔਖਾ ਹੁੰਦਾ ਹੈ ਨਾ, ਕਿੱਦਾਂ ਦੀ ਅਹ, ਸਥਿਤੀ ਆ ਚੁੱਕੀ ਆ।
ਹਾਂ, ਆ ਦੇਖੋ ਵਿਚਾਰੀ ਛੋਟੀ ਛੋਟੀ ਧੀਆਂ ਹੈਗੀਆਂ।
ਆ ਬੱਚੇ ਅਹ, ਭਾਜੀ ਤੁਸੀਂ ਕੀ ਕੰਮ ਕਰਦੇ?
ਅਸੀਂ ਬਾਲਟੀਆਂ ਬੂਲਟੀਆਂ ਬਣਾਈ ਦੀਆਂ ਸੀਗੀਆਂ, ਡਰਮ ਡਰਮ ਥੱਲੇ ਥੱਲੇ ਲਾਈ ਦੇ ਬਾਲਟੀਆਂ ਨੂੰ।
ਤੇ ਜਦੋਂ ਜਦੋਂ ਤੁਹਾਡੇ ਵਿਆਹ ਹੁੰਦਾ ਫਿਰ ਜਦੋਂ ਤੁਸੀਂ ਉੱਥੇ ਬੱਕਰੀਆਂ ਬੰਨੀਆਂ ਆ ਤਾਂ ਉਹ ਬ- ਬੱਕਰੀ ਬੁੱਕਰੀ ਵੇਚ ਲੈਂਦੇ ਜਾਂ ਕਿੱਦਾਂ ਸਾਰਦੇ ਆ?
ਇਦਾਂ ਹੀ ਟਾਈਮ ਪਾਸ ਕਰ ਦਿੰਦੇ ਆ ਮਾੜਾ ਮੋਟਾ ਮੰਗ ਤੰਗ ਕੇ, ਕੋਈ ਤੇਰੇ ਵਰਗਾ ਭਰਾ ਭਰਾ ਦੇ ਜਾਂਦਾ ਹੈਗਾ, ਭੈਣ ਭਰਾ। ਹਾਂ, ਫਿਰ ਉਹਦੇ ਨਾਲ ਟਾਈਮ ਪਾਸ ਕਰ ਲਈਦਾ ਹੈ।
ਹੁਣ ਆ ਜਾਏ ਤੇ ਨਿਆਣੇ।
ਕੋਈ ਆਟਾ ਲੈ ਦਿੰਦਾ ਕੋਈ।
ਹਾਂਜੀ, ਅੱਗੇ ਅ, ਕਾਲੂ ਨੇ ਵੀ ਅੱਗੇ help ਕੀਤੀ ਸੀਗੀ ਨਾ।
ਹਾਂ ਹਾਂ, ਕੀਤੀ ਸੀਗੀ, ਤੂੰ ਵੀ ਕੀਤੀ ਸੀਗੀ ਇਦਾਂ ਹੀ।
ਹਾਂ ਹਾਂਜੀ, ਚਲੋ ਸਾਰੇ ਰਲ ਮਿਲ ਕੇ ਹੈ ਨਾ, ਤੇ ਰਲ ਮਿਲ ਕੇ।
ਹਾਂ, ਕਰ ਦਿੰਦੇ ਆ, ਹਾਂ, ਰਲ ਮਿਲ ਕੇ ਕਰ ਦਿੰਦੇ।
ਅ, ਤੁਸੀਂ ਭੈਣ ਜੀ ਤੁਸੀਂ ਵੀ ਨਹੀਂ ਪੜ੍ਹਦੇ?
ਨਹੀਂ।
ਇਹ ਤਾਂ ਨਹੀਂ ਪੜਦੇ।
ਨਹੀਂ ਪੜ੍ਹਦੇ? ਕਿੰਨੇ ਸਾਲਾਂ ਦੀ ਹੋ ਗਈ ਤੂੰ?
ਇਹ ਅੱਠਵੇਂ ਸਾਲ ਚ ਲੱਗੀ ਹੈਗੀ।
ਤੈਨੂੰ ਪਤਾ ਹੀ ਨਹੀਂ ਤੂੰ ਕਿੰਨੇ ਸਾਲਾਂ ਦੀ? ਠੀਕ ਹੈ ਜੀ, ਉਹ ਅ, ਕਿਉਂਕਿ ਹੁਣ ਵਿਚਾਰੀ ਪੜ੍ਹੀ ਨਹੀਂ ਨਾ, ਉਹਨੂੰ ਪ- ਪਤਾ ਨਹੀਂ ਹੈਗਾ।
ਨਾ ਪੜ੍ਹੀ ਸੀ ਤਾਂ ਲੱਗਿਆ।
ਤੁਸੀਂ ਕਿੰਨੇ ਸਾਲਾਂ ਦੇ ਆ?
ਮੈਨੂੰ ਨਹੀਂ।
ਤੈਨੂੰ ਵੀ ਨਹੀਂ ਪਤਾ? ਤੈਨੂੰ ਪਤਾ? ਤੂੰ ਪੜ੍ਹਦੀ ਆ? ਕਿੱਥੇ ਪੜ੍ਹਦੀ ਆ?
ਸਰਕਾਰੀ ਸਕੂਲੇ।
ਤੇ ਅਹ, ਕਿਹੜੀ ਕਲਾਸ?
ਦੂਜੀ ਚ।
ਵੱਡੀ ਹੋ ਕੇ ਕੀ ਬਣਨਾ?
ਵੱਡੇ ਹੋਣ ਕੇ ਡਾਕਟਰ।
ਆ ਦੇਖ ਲਓ ਜੀ ਕੁੜੀ ਦੇ ਸੁਪਨੇ। ਅਹ ਉਹਦੇ ਦਿਲ ਵਿੱਚ ਇੱਕ ਜਿਹੜਾ ਜਜ਼ਬਾ ਆ, ਇੱਕ ਦਰਦ ਆ ਵੀ ਅ, ਪੜ੍ਹਦੀ ਆ ਨਾ, ਉਹ ਉਹ ਗੱਲਾਂ ਨੂੰ ਸਮਝਦੀ ਆ ਤੇ ਉਹ ਚਾਹੁੰਦੀ ਹੈਗੀ ਆ ਮੈਂ ਅ, ਡਾਕਟਰ ਬਣਾ ਨਾ। ਤੇ ਅ, ਮੈਂ ਵੀ ਚਾਹੁੰਦਾ ਆ ਵੀ ਇਹਨਾਂ ਦੇ ਪਰਿਵਾਰਾਂ ਵਿੱਚੋਂ ਵੀ ਕੋਈ ਨਾ ਕੋਈ ਡਾਕਟਰ ਬਣੇ ਤਾਂ ਕਿ ਅ, ਜਿਹੜਾ ਆਪਣੇ ਜਿਹੜੇ ਭਾਈਚਾਰੇ ਦੀ ਜਿਹੜੀ ਬਾਂਹ ਫੜ ਸਕੇ ਹਨਾ। ਸੋ ਅ, ਬੱਚਿਆਂ ਦੇ ਜਿਹੜੇ ਅ, ਅ, ਦਿਲ ਦੀਆਂ ਰੀਝਾਂ, ਜਿਹੜੇ ਦਿਲ ਦੇ ਚਾਅ ਆ।
ਹਾਂ, ਸਾਡੇ ਵੀ ਬੱਚਿਆਂ ਦੇ ਚਾਅ ਹੈਗੇ ਹੱਸਣ ਖੇਡਣ ਦੇ, ਰੀਝਾਂ ਹੈਗੀਆਂ। ਹੁਣ ਦੁਨੀਆ ਦੇ ਦੇਖ ਲੈ, ਹੁਣ ਪੰਜਾਬੀਆਂ ਨੇ ਏਡੇ ਏਡੇ ਬੱਚੇ ਬਣਦੇ ਹੈਗੇ ਪੜ੍ਹ ਲਿਖ ਕੇ। ਸਾਡੇ ਵੀ ਬੱਚਿਆਂ ਦੇ ਇਹੀ ਸੁਪਨੇ ਹੈਗੇ, ਇਹੀ ਸਾਡੇ ਸ- ਬੱਚਿਆਂ ਦੀ ਸੋਚ ਹੈਗੀ ਵੀ ਦੇਖੇ ਬੱਚੇ ਏਦਾਂ ਕਰਦੇ ਹੈਗੇ, ਅਸੀਂ ਵੀ ਏਦਾਂ ਕਰ ਲਈਏ। ਪਰ ਸਾਡੀ ਕੋਈ ਮਦਦ ਹੀ ਨਹੀਂ ਕਰਦਾ ਹੈਗਾ, ਨਾ ਕੋਈ help ਕਰਦਾ ਹੈਗਾ।
ਤੇ ਕਾਰੋਬਾਰ ਪਹਿਲਾਂ ਵਰਗੇ ਹੈ ਨਹੀਂਗੇ।
ਪਹਿ- ਪਹਿਲਾਂ ਵਰਗੇ ਬਿਲਕੁਲ ਕਾਰੋਬਾਰ ਨਹੀਂ ਹੈਗੇ। ਪਹਿਲ ਹਾਂਜੀ, ਉਹ ਹੁਣ ਜਿੱਦਾਂ ਹੁਣ ਲੋਕਾਂ ਨੂੰ, ਹਾਂ, ਜਦੋਂ ਪਹਿਲਾਂ ਸੀਗੇ ਲੋਕ ਖੱਤੇ ਖੁੱਤੇ ਪਾਉਂਦੇ ਹੁੰਦੇ ਸੀਗੇ, ਅੱਜ ਕੱਲ ਮਸ਼ੀਨਰੀ ਆ ਗਈ ਹੈਗੀ, ਉਹ ਵੀ ਸਾਡਾ ਬਿਲਕੁਲ ਕੰਮ ਬੰਦ ਹੋ ਗਿਆ।
ਅੱਗੇ ਇਹਦਾ ਬਹਿੜੇ ਬੂੜੇ ਹੁੰਦੇ ਹੁੰਦੇ ਸੀ ਬਹੁਤ ਜਦੋਂ ਖੇਤੀ ਖੂਤੀ ਵੇਲੇ ਨਾ, ਜਦੋਂ ਪੁਰਾਣੇ ਬਜ਼ੁਰਗਾਂ ਦੇ ਟਾਈਮ ਤੇ।
ਜਿਹੜਾ ਪਹਿਲਾਂ ਅਸੀਂ ਲੋਹੇ ਦੇ ਸਮਾਨ ਬਣਾਉਂਦੇ, ਬਾਲਟੀ ਬੂਲਟੀਆਂ ਥੱਲੇ ਥੱਲੇ ਲਾਉਂਦੇ, ਹੁਣ ਸਰਕਾਰ ਨੇ ਰੈਡੀਮੇਡ ਸਮਾਨ ਸ਼ੁਰੂ ਕਰਤਾ ਹੈਗਾ, ਬਿਲਕੁਲ ਸਾਡਾ ਉਹ ਵੀ ਬੰਦ ਹੋ ਗਿਆ। ਇਹ ਤਾਂ ਸਿਰਫ ਮਾੜਾ ਮੋਟਾ ਟਾਈਮ ਪਾਸ ਹੈਗਾ, ਜੇ ਬੇਗੇ ਦਾ ਰੋਟੀ ਬਣ ਜਾਂਦੀ ਹੈ, ਨਹੀਂ ਨਾ ਸਹੀ।
ਦੋਸਤੋ, ਇਹਨਾਂ ਪਰਿਵਾਰਾਂ ਨੂੰ ਇੱਥੇ ਜਿੱਦਾਂ ਭੁੱਖੇ ਵੀ ਕਈ ਵੇਲੇ ਇਦਾਂ ਦਾ ਵੀ ਟਾਈਮ ਆ ਜਾਂਦਾ, ਸੌਣਾ ਪੈਂਦਾ ਆ। ਅਹ ਇਹ ਵੀਡੀਓ ਉਹਨਾਂ ਲਈ ਵੀ ਅਹ ਦੇਖਣੀ ਬਹੁਤ ਜ਼ਰੂਰੀ ਆ ਜਿਹੜੇ ਤਿੰਨ ਵੇਲੇ ਰੱਜ ਕੇ ਰੋਟੀ ਖਾਂਦੇ ਆ। ਬਾਈ ਆ ਹਾਲਾਤ ਜਿਹੜੇ ਆ ਇੱਥੇ ਦੇ ਤੁਹਾਨੂੰ।
ਮੀਂਹ ਆਉਂਦੇ ਹੈਗੇ, ਭਿੱਜ ਜਾਂਦੇ ਹੈਗੇ ਸਾਰੇ ਹੀ, ਸਾਰੇ ਕੱਪੜੇ ਭਿੱਜ ਜਾਂਦੇ ਹੈਗੇ, ਤਰਪਾਲਾਂ ਹਨੇਰੀਆਂ ਆਉਂਦੇ, ਸਾਰੇ ਉੱਡ ਜਾਂਦੇ ਹੈਗੇ, ਬੱਚੇ ਏਦਾਂ ਹੀ ਤੜਫਦੇ ਰਹਿੰਦੇ ਹੈਗੇ। ਸਾਡੇ ਵੀ ਇੱਕ ਦਿਲ 'ਚ ਤਮੰਨਾ ਹੈਗੀ ਸਾਡੇ ਵੀ ਕੋਈ ਕਾ- ਬੱਚਿਆਂ ਦਾ ਮਕਾਨ ਬਣੇ, ਬੱਚੇ ਰਹਿ ਸਕਦੇ ਆ ਵਿੱਚ। ਇਹ ਹੁਣ ਤੰਬੂ ਹੈਗੇ, ਸਾਰੇ ਉੱਡ ਜਾਂਦੇ ਹੈਗੇ ਮੀਂਹ ਦੇ ਵਿੱਚ, ਸਾਰੇ ਗਿੱਲੇ ਹੋ ਜਾਂਦੇ ਹੈਗੇ।
ਸਰਕਾਰੀ ਅਦਾਰਿਆਂ ਨੂੰ ਵੀ ਇਹਨਾਂ ਦਾ, ਜਿੱਦਾਂ ਇਹ ਆਪਣੇ ਹੀ ਅਹ ਪੰਜਾਬ ਦੇ ਵਸਨੀਕ ਆ, ਇੱਥੇ ਹੀ ਰਹਿੰਦੇ ਆ ਨਾ, ਅਹ ਪੁਰਾਣੀਆਂ ਸਾਂਝਾਂ ਆ, ਕਿਉਂਕਿ ਪੁਰਾਣੇ ਬਜ਼ੁਰਗ ਇਹਨਾਂ ਤੋਂ ਬੋਲਦ ਲੈਂਦੇ ਹੁੰਦੇ ਸੀ, ਹੋਰ ਘਰ ਵਿੱਚ ਵਰਤਣ ਵਾਲਾ ਜਿਹੜਾ ਸਮਾਨ ਲੈਂਦੇ ਹੁੰਦੇ ਸੀ ਨਾ, ਉਹ ਚੀਜ਼ਾਂ ਹੁਣ ਰੈਡੀਮੇਡ ਆਉਣ ਕਰਕੇ ਇਹਨਾਂ ਦਾ ਕੰਮ ਵੀ ਘਟ ਗਿਆ ਆ। ਤੇ ਇਹਨਾਂ ਨੇ ਅਹ, ਕਿਹਾ ਵੀ ਸਾਨੂੰ ਜਿੱਦਾਂ ਕਈ ਵੇਲੇ ਮੰਗਣਾ ਵੀ ਪੈਂਦਾ ਹੈ ਨਾ, ਮੰਗ ਤੰਗ ਕੇ ਆਪਣਾ ਗੁਜ਼ਾਰਾ, ਢਿੱਡ ਤਾਂ ਭਰਨਾ ਹੀ ਆ ਭਾਈ, ਮਜਬੂਰੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ। ਹੁਣ ਮੰਗਣਾ ਤਾਂ ਮੌਤ ਦੇ ਉੱਪਰ ਦੀ ਹੈਗਾ, ਹੁਣ ਕੀ ਕਰੀਏ, ਟਾਈਮ ਇਹੋ ਜਿਹਾ ਹੈਗਾ, ਮੰਗ ਤਾਂ ਕੇ ਵੀ ਟਾਈਮ ਪਾਸ ਕਰ ਲੈਂਦੇ ਹੈਗੇ। ਵੋਟਾਂ ਲੈਣ ਵਾਸਤੇ ਤੇ ਜਦੋਂ ਆਉਂਦੇ ਹੈਗੇ, ਅਸੀਂ ਥਾਂ ਥਾਂ ਦਵਾਂਗੇ ਦਵਾਂਗੇ, ਉਸ ਟਾਈਮ ਵੋਟਾਂ ਪਵਾ ਲੈਂਦੇ ਹੈਗੇ, ਬਾਅਦ ਚ ਕੋਈ ਰਾਸ਼ਨ ਵੀ ਨਹੀਂ ਦੇ ਕੇ ਜਾਂਦਾ ਹੈਗਾ, ਜਗ੍ਹਾ ਤਾਂ ਦੂਰ ਦੀ ਗੱਲ ਰਹੀ।
ਬੋਲਾਂ।
ਆਂਟੀ, ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ?
ਸਾਨੂੰ ਇਹ ਜ਼ਰੂਰਤ ਹੈਗੀ, ਚੱਲ ਅਸੀਂ ਗਰੀਬ ਬੰਦੇ ਹੈਗੇ, ਸਾਨੂੰ ਬੂਟ ਜਰਾਬਾਂ ਹੀ ਚੱਲ ਲੈ ਦੇਵੇ, ਹੋਰ ਤਾਂ ਨਾ ਕੋਈ help ਕਰ ਸਕਦਾ।
ਹਾਂਜੀ,
ਬੂਟ ਜਰਾਬਾਂ ਹੀ ਬਸ।
ਆ ਠੰਡ ਆ ਵੀ, ਆਂਟੀ ਕਹਿੰਦੇ ਵੀ ਸਾਨੂੰ ਬੂਟ ਜਰਾਬਾਂ ਹੀ ਕੋਈ ਲੈ ਦੇਵੇ ਹਨਾ।
ਹਾਂ, ਮੈਨੂੰ ਠੰਡ ਸੱਚੀ ਦੀ। ਹਾਂ, ਬਸ ਇੰਨਾ ਹੀ ਬਹੁਤ ਹੈਗਾ।
ਇੱਕ ਤੁਹਾਨੂੰ ਇੱਥੇ ਦੀ ਹੋਰ ਮੈਂ ਝਲਕ ਦਿਖਾਉਣਾ ਚਾਹੁੰਦਾ ਦੋਸਤੋ। ਦੇਖੋ ਵੀ ਇਹ ਆਪਣਾ ਵੀ ਗੁਜ਼ਾਰਾ ਇਹ ਬੜੀ ਮੁਸ਼ਕਲ ਨਾਲ ਕਰਦੇ ਆ, ਪਰ ਉਹਦੇ ਨਾਲ ਨਾਲ ਜਿੱਦਾਂ ਮਤਲਬ ਇੱਕ ਆ ਦੇਖੋ ਬੇਜ਼ਬਾਨੇ ਆ, ਇਹਨਾਂ ਨੂੰ ਵੀ ਦਾਣਾ ਪਾਉਂਦੇ ਆ, ਪਤਾ ਨਹੀਂ ਕਿੱਦਾਂ ਆਪਣਾ ਗੁਜ਼ਾਰਾ ਕਰਦੇ ਹੋਣੇ। ਆ ਦੇਖੋ ਛੋਟੇ ਛੋਟੇ ਬੱਚੇ ਆ, ਮੈਂ ਤੁਹਾਨੂੰ ਬੱਚਾ ਦਿਖਾਲਦਾ। ਆ ਕਬੂਤਰ ਦਾ ਬੱਚਾ ਆ, ਆ ਛੋਟਾ ਜਿਹਾ ਬੱਚਾ ਆ, ਇਹਦੀ ਉਮਰ ਮੇਰੇ ਹਿਸਾਬ ਨਾਲ ਵੀ ਵੀਹ ਕੁ ਦਿਨ ਦੀ ਹੋਣੀ ਆ ਨਾ, ਵੀਹ ਪੱਚੀ ਦਿਨ ਦਾ ਬੱਚਾ ਆ ਇਹ। ਆ ਦੇਖੋ ਬੱਗਾ ਬੱਚਾ ਆ ਤੇ ਇਹ ਮਲਵਈ ਕਬੂਤਰ ਜਿਹੜੇ ਉਹ ਵੀ ਜਿੱਦਾਂ ਇੱਥੇ ਰੱਖੇ ਆ, ਆਪਣਾ ਗੁਜ਼ਾਰਾ ਕਰਨ ਡਏ ਆ। ਇਹਨਾਂ ਨੂੰ ਵੀ ਅਹ, ਢਿੱਡ ਵਿਚਾਰੇ ਦਾ ਹਜੇ ਖਾਲੀ ਆ ਤੇ ਹਜੇ ਦਾਣਾ ਪਾਉਣਾ ਲੱਗਦਾ ਆ। ਤੇ ਆ ਦੇਖ ਲਓ, ਆਹ ਬੱਚਾ ਅਹ, ਛੋਟਾ ਜਿਹਾ ਆ ਹਜੇ, ਵਿਚਾਰੇ ਤੋਂ ਤੁਰ ਅਹ, ਬਾਹਰ ਨਿਕਲਣ ਜੋਗਾ ਹੀ ਹੋਇਆ ਹਜੇ ਮਾੜਾ ਮੋਟਾ। ਤੇ ਇੱਧਰ ਆ ਦੇਖ ਲਓ, ਕੁੱਕੜੀਆਂ ਰੱਖੀਆਂ ਆ, ਮਤਲਬ ਆਪਣਾ ਢਿੱਡ ਭਰਨ ਲਈ ਵੀ ਇਹ ਆਂਡੇ ਦੇ ਦਿੰਦੀਆਂ ਹੋਣੀਆਂ, ਉਹਨਾਂ ਚੋਂ ਆਪਣਾ ਅਹ, ਜਿੱਦਾਂ ਵੀ ਆ ਨਾ ਗੁਜ਼ਾਰਾ ਕਰਦੇ ਆ। ਬੱਕਰੀਆਂ ਵੀ ਇਹਨਾਂ ਨੇ ਰੱਖੀਆਂ ਆ। ਸੋ ਇਹ ਪਰਿਵਾਰ ਜਿਹੜੇ ਇੱਥੇ ਅਹ, ਅਹ, ਵੱਸਦੇ ਆ, ਇਹਨਾਂ ਦਾ ਜਿਹੜਾ ਦਰਦ ਆ ਤੁਹਾਨੂੰ ਦਿਖਾਲਣ ਲੱਗੇ ਸੀ। ਤੇ ਉਹ ਅਹ, ਅੱਗੇ ਚੱਲਦੇ ਆ, ਜਾਓ ਅੱਗੇ ਚੱਲਦੇ। ਹਾਂਜੀ, ਇੱਕ ਪਰਿਵਾਰ ਇੱਥੇ ਹੋਰ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਹਾਡਾ ਗੁਜ਼ਾਰਾ ਚੱਲਦਾ ਕਿੱਦਾਂ ਆ? ਸਹੀ ਮੈਨੇ ਤੁਸੀਂ ਆਪਣੇ ਅਹ, ਜਦੋਂ ਟੱਬਰ ਨੂੰ ਪਾਲਣ ਲਈ ਕਿਹੜਾ ਮੇਨ ਕਿੱਤਾ ਇਸ ਵੇਲੇ ਕਰਕੇ ਤਾਂ ਆਪਣਾ ਟੱਬਰ ਪਾਲਦੇ ਆ?
ਅ- ਮਜ਼ਦੂਰੀ ਕਰਦੇ ਆ, ਦਿਹਾੜੀ ਦੱਪਾ ਕਰਦੇ ਆ।
ਦਿਹਾੜੀ ਤੇ ਜਾਂਦੇ ਆ?
ਹਾਂਜੀ।
ਤੇ ਹੋਰ ਜਿੱਦਾਂ ਅੱਗੇ ਸਮਾਨ ਵੇਚਦੇ ਹੁੰਦੇ ਆ, ਉਹ ਵੀ ਵੇਚਦੇ ਆ?
ਹਾਂਜੀ, ਸਮਾਨ ਵੀ ਤਕਲੇ ਖੁਰਚਣੇ ਵੇਚਦੇ ਆ।
ਤੇ ਅਹ, ਨਿਆਣੇ ਵੀ ਨਾਲ ਉਹੀ ਕੰਮ ਕਰਦੇ?
ਹਾਂਜੀ, ਨਿਆਣੇ ਵੀ ਨਾਲ ਹੀ ਹੁੰਦੇ ਸਾਡੇ।
ਤੇ ਆ ਘਰ ਘੁਰ ਜਿੱਦਾਂ ਤੁਹਾਡੇ ਬਣੇ ਨਹੀਂ ਹੈਗੇ, ਇਹਦੇ ਬਾਰੇ ਕੋਈ ਸੋਚਿਆ ਨਹੀਂ ਵੀ ਜਿੱਦਾਂ ਆਹ ਥਾਂ ਆਪਣੀ ਲੈ ਲਈ ਆ ਤੁਸੀਂ?
ਹਾਂਜੀ, ਥਾਂ ਆਪਣੀ ਲੈ ਲਈ, ਘਰ ਬਾਰੇ ਸੋਚਿਆ ਨਹੀਂ, ਪੈਸੇ ਪੂਸੇ ਹੈ ਨਹੀਂ ਹਲੇ।
ਤੇ ਇਹ ਕ- ਅਹ, ਥਾਂ ਕਿੱਦਾਂ ਲਈ ਆ, ਲੋਨ ਤੇ ਲਈ ਆ ਜਾਂ ਕੋਈ ਪ- ਕਿਸੇ ਨੇ help ਕੀਤੀ ਆ?
ਕਿਸ਼ਤਾਂ ਤੇ ਲਈ ਹੈ।
ਕਿਸ਼ਤਾਂ ਤੇ ਲਈ ਆ?
ਹਾਂਜੀ।
ਤੇ ਕਿੰਨੀ ਕਿਸ਼ਤ ਜਾਂਦੀ ਇਹਦੀ?
ਹੌਲੀ ਹੌਲੀ ਕਿਸ਼ਤ ਦੇਈਦੀ ਹੈਗੀ ਹੈ।
ਅੱਛਾ, ਮਤਲਬ ਜਿੰਨੇ ਵੀ ਹੈ ਨਾ ਥੋੜਾ।
ਹਾਂ, ਜਿੰਨੇ ਬਣਦੇ ਉਹਨੇ ਦੇ ਦੇਈਦੇ।
ਤੇ ਤੁਹਾਡੇ ਅਹ, ਕਿ- ਕਿੰਨੇ ਨਿਆਣੇ ਆ ਤੁਹਾਡੇ?
ਚਾਰ ਕੁੜੀਆਂ ਹੀ ਹੈ।
ਕੁੜੀਆਂ ਹੀ ਆ?
ਹਾਂਜੀ।
ਹਾਂ ਦੋਸਤੋ, ਇਹ ਅਹ, ਧੀਆਂ ਵਾਲਾ ਪਰਿਵਾਰ ਆ ਵੀ ਇੱਥੇ ਧੀਆਂ ਹੀ ਆ ਤੇ ਉਹਨਾਂ ਦੇ ਵਿਆਹ ਵੀ ਕਰਨੇ ਆ ਨਾ, ਸਾਰੇ ਕਾਰਜ ਵੀ ਕਰਨੇ ਇਹਨਾਂ ਨੇ। ਸੋ ਆਹ ਗੱਡੀਆਂ ਆ ਜਿਹੜੀਆਂ ਆਹ ਤਿੰਨ ਪਈਆਂ, ਜਿਨ੍ਹਾਂ ਉੱਤੇ ਇਹ ਜਾ ਕੇ ਆਪਣਾ ਸਮਾਨ ਵੇਚਦੇ ਆ। ਆਹ ਦੇਖੋ, ਮੋਟਰਸਾਈਕਲ ਮੂਹਰੇ ਲੱਗਾ ਤੇ ਇਹਦੇ ਉੱਤੇ ਸਮਾਨ ਰੱਖ ਕੇ ਤੇ ਫੇਰ ਜਾ ਕੇ। ਇੱਥੇ ਹੋਰ ਵੀ ਪਰਿਵਾਰ ਹੈਗੇ ਆਲੇ ਦੁਆਲੇ, ਇਹ ਸਾਰਾ ਹੀ ਅੱਗੇ ਤੁਹਾਨੂੰ ਜਾ ਕੇ ਦਿਖਾਲਦੇ ਆ। ਆਜੋ ਚੱਲੀਏ ਅੱਗੇ।
ਕੋਈ help ਕਰੋ।
ਦੋਸਤੋ, ਇੱਕ ਪਰਿਵਾਰ ਇੱਥੇ ਵੀ ਆ, ਉਹਦੇ ਨਾਲ ਵੀ ਗੱਲਬਾਤ ਕਰਦੇ ਆ, ਉਹ ਵੀ ਤੁਹਾਨੂੰ ਆਪਣਾ ਦਰਦ ਦੱਸੂਗਾ, ਕਿਉਂਕਿ ਅਹ, ਜਿਹੜਾ ਹਾਸੇ ਮਜ਼ਾਕ ਵਾਲੀ ਵੀਡੀਓ ਤਾਂ ਸਾਰੇ ਦੇਖ ਲੈਂਦੇ ਨਾ, ਕਿਸੇ ਦਾ ਦਰਦ ਜਿਹੜਾ ਸੁਣਨਾ ਆ ਉਹ ਹਰੇਕ ਬੰਦੇ ਦਾ ਜਿਗਰਾ ਨਹੀਂ ਹੁੰਦਾ ਹੈਗਾ। ਸੋ ਇਹ ਇਹ ਦਰਦ ਸੁਣਨ ਲਈ ਅਹ, ਅਸੀਂ ਅੱਜ ਇਹਨਾਂ ਦੇ ਕੋਲ ਪਹੁੰਚੇ ਆ। ਹਾਂਜੀ, ਤੁਹਾਨੂੰ ਇੱਥੇ ਦਿੱਕਤ ਕੀ ਮੇਨ ਆਉਂਦੀ ਹੈ ਜੀ?
ਸਾਨੂੰ ਤਾਂ ਦਿੱਕਤ ਹੈ ਜੀ, ਪਾਣੀ ਦੀ ਵੀ ਦਿੱਕਤ ਹੈ, ਪਾਣੀ ਵੀ ਨਹੀਂ ਹੈ, ਗਲੀਆਂ ਵੀ ਨਹੀਂ ਬਣੀਆਂ, ਨਾ ਹੀ ਬਾਥਰੂਮ, ਕੁੜੀਆਂ ਜਾਂਦੀਆਂ ਖੁੱਲੇ।
ਬਾਥਰੂਮ, ਟੋਇਲਟ, ਗਲੀਆਂ।
ਧੀਆਂ ਭੈਣਾਂ ਦੀ ਇੱਜ਼ਤ ਸਭ ਇੱਕੋ ਵਰਗੀ ਹੁੰਦੀ ਹੈ, ਕੋਈ ਸਾਡਾ ਵੀ ਸੋਚੋ, ਹੱਲ ਮਸਲਾ ਕਰੋ ਤੁਸੀਂ।
ਤੇ ਕੰਮ ਕੀ ਕਰਦੇ ਆ ਤੁਸੀਂ?
ਹਾਂ, ਟੋਕਰੀਆਂ ਵੇਚਦੇ ਆ ਜੀ ਸਮਾਨ।
ਸਮਾਨ ਵੇਚਦੇ ਆ, ਲੋਹੇ ਦੇ ਕੰਮ ਕਰਦੇ, ਬਾਲਟੀਆਂ ਬੂਲਟੀਆਂ, ਟੱਬ ਟੁੱਬ ਟਰੰਕ।
ਟੋਕਰੀਆਂ ਵੇਚਦੇ ਆ, ਟੱਪ ਟੋਕਰੀ ਕੰਮ ਕਰਦੇ ਆ।
ਤੇ ਇਹ ਇੱਥੇ ਕਿੰਨੇ ਕੁ ਚਿਰ ਹੋ ਗਿਆ ਤੁਹਾਨੂੰ ਆਇਆਂ ਨੂੰ?
ਹੋ ਗਏ ਇੱਥੇ ਘਰ ਸੱਤ।
ਸਾਨੂੰ ਵਾਹਵਾ ਚਿਰ ਹੋ ਗਿਆ ਆਇਆ ਨੂੰ।
ਤੇ ਤੁਹਾਡੀ ਵੋਟ ਬੂਟ ਬਣ ਗਈ ਇੱਥੇ ਦੀ?
ਹਾਂ।
ਵੋਟ ਨਹੀਂ ਬਣੀ। ਵੋਟ ਤਾਂ ਹਾਂਜੀ, ਨਹੀਂ ਬਣੀ ਜੀ।
ਵੋਟ ਬਣੀ ਨਹੀਂ? ਅਹ, ਤੇ ਕੋਈ ਆਇਆ ਵੀ ਨਹੀਂ ਵੋਟ ਬਣਾਉਣ ਵਾਲਾ?
ਹਾਂ, ਨਹੀਂ ਆਇਆ।
ਅਹ ਦੋਸਤੋ, ਇਹ ਇਹਨਾਂ ਪਰਿਵਾਰਾਂ ਨੂੰ ਨਾ ਜਿਹਦੀ ਤੇ ਵੋਟ ਬਣੀ ਆ, ਵੋਟਾਂ ਵੇਲੇ ਉਹਨਾਂ ਨਾਲ ਸੰਪਰਕ ਕਰ ਲਿਆ ਜਾਂਦਾ, ਪਰ ਬਾਅਦ ਚੋਂ ਇਹਨਾਂ ਪਰਿਵਾਰਾਂ ਨੂੰ ਅਣਗੌਲਾ ਕੀਤਾ ਜਾਂਦਾ ਆ, ਅਣਦੇਖਾ ਕੀਤਾ ਜਾਂਦਾ ਆ ਤੇ ਕੋਈ ਇਹਨਾਂ ਦੀ ਸਾਰ ਨਹੀਂ ਲੈਂਦਾ ਹੈਗਾ। ਇਹ ਵਿਚਾਰੇ ਆਪਣਾ ਪਤਾ ਨਹੀਂ ਕਿੱਦਾਂ ਗੁਜ਼ਾਰਾ ਕਰਦੇ ਹੋਣੇ ਆ ਤੇ ਬੜਾ ਔਖਾ ਹੋ ਜਾਂਦਾ ਆ ਵੀ ਕਿ ਇਹ ਕਿੱਦਾਂ ਦੇ ਸਮੇਂ ਵਿੱਚ ਆਪਾਂ ਨਾ ਅਹ ਦੇਖ ਲਓ, ਉਹ ਵੀਰ ਦਿਖਾਲ ਦਿੰਦਾ ਦੂਰੋਂ, ਉਹ ਦੇਖ ਲਓ, ਉਹ ਘਰ ਪਏ ਆ ਇਹਨਾਂ ਦੇ, ਤੰਬੂ ਲੱਗੇ ਹੋਏ ਆ ਤੇ ਅਹ, ਤਰਪਾਲਾਂ ਉੱਤੇ ਜਿੱਦਾਂ ਮਤਲਬ ਮੀਂਹ ਆ ਜਾਵੇ ਉਦਾਂ ਹੀ ਚੋਣੇ, ਨਿੱਕੇ ਨਿੱਕੇ ਨਿਆਣੇ ਆ। ਆਹ ਦੇਖੋ, ਨਿੱਕੇ ਨਿੱਕੇ ਬੱਚੇ ਆ ਤੇ ਇਹ ਕ- ਕਿੱਦਾਂ ਆਪਣਾ ਗੁਜ਼ਾਰਾ ਕਰਦੇ ਹੋਣਗੇ ਨਾ। ਆ ਇੱਧਰ ਆ ਦੇਖੋ, ਆ ਮੁੰਡਾ ਦੇਖੋ ਇੱਧਰ। ਆ ਜਾ ਭਾਜੀ, ਕੀ ਨਾਂ ਕੀ ਤੇਰਾ?
ਅੰਗਦ।
ਅੰਗਦ, ਪੜਦਾ ਕਿਹੜੀ ਕਲਾਸ ਚ?
ਚੌਥੀ ਚ।
ਕਿੱਥੇ?
ਨੂਰ ਮਹਿਲ ਪੜ੍ਹਦਾ ਹੈਗਾ ਹੁਣ ਤਾਂ।
ਨੂਰ ਮਹਿਲ।
ਸਕੂਲ ਅਸੀਂ ਇੱਥੇ ਆ ਕੇ ਸਕੂਲ ਜਾਂਦੇ ਨਹੀਂ ਹੈਗੇ।
ਤੇ ਊੜਾ ਐੜਾ ਹੁੰਦਾ? ਸੁਣਾ ਦੇ, ਊੜਾ ਐੜਾ ਸੁਣਾ ਦੇ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆ ਚੱਚਾ ਛੱਛਾ ਜੱਜਾ ਝੱਝਾ ਨਾਨਾ ਟੈਂਕਾ ਠੱਠਾ ਡੱਡਾ ਢੱਡਾ ਨੰਨਾ ਫੱਫਾ ਫੱਫਾ ਬੱਬਾ ਭੱਬਾ ਮੰਮਾ ਜਈਆ ਰਾਰਾ ਲੱਲਾ ਵਾਵਾ ਰਾੜਾ ਸੱਸੇ ਬਿੰਦੀ ਸਾ ਬੋਲੇ, ਕੱਕੇ ਬਿੰਦੀ ਗਾ ਬੋਲੇ, ਗੱਗੇ ਬਿੰਦੀ ਗਾ ਬੋਲੇ, ਜੱਜੇ ਬਿੰਦੀ ਵਾ ਬੋਲੇ, ਫੱਫੇ ਬਿੰਦੀ ਫਾ ਬੋਲੇ।
ਹਾਂਜੀ, ਇਹ ਦੋਸਤੋ ਵੀ ਅਹ ਮੇਰੀ ਜਿੱਦਾਂ ਰੂਹ ਨੂੰ ਜਿੱਦਾਂ ਖੁਸ਼ੀ ਹੋਈ ਆ ਇਹ ਚੀਜ਼ ਦੇਖ ਕੇ। ਮੈਂ ਕੋਈ ਬ- ਬ- ਆਪਣਾ ਬੜੱਪਣ ਨਹੀਂ ਦਿਖਾ ਲੈਣ ਲੱਗਾ, ਪਰ ਮੈਨੂੰ ਇਹ ਚੀਜ਼ ਵਧੀਆ ਲੱਗੀ ਆ, ਇਸ ਲਈ ਮੈਂ ਇਸ ਮੁੰਡੇ ਨੂੰ, ਆ ਦੇਖੋ ਜੀ, ਆ ਸੌ ਰੁਪਈਆ ਇਹਨੂੰ ਵਿਚਾਰੇ ਨੂੰ ਦਿੰਨਾ ਵੀ ਇਹਨੇ ਮੈਨੂੰ ਊੜਾ ਐੜਾ ਸੁਣਾਇਆ ਹਨਾ। ਤੇ ਅ, ਵਧੀਆ ਗੱਲ ਆ ਵੀ ਇਹ ਬੱਚੇ ਜਿਹੜੇ ਪੜ੍ਹਨ ਲਿਖਣ ਲੱਗੇ ਆ, ਕੁਝ ਬਣੂਗੇ, ਕਾਮਯਾਬ ਹੋਊਗੇ, ਇਹਦਾ ਉਤਸ਼ਾਹ ਹੋਰ ਵਧੂਗਾ। ਮੈਂ ਕੋਈ ਅ, ਇਹਨੂੰ ਇਹ ਇਹ ਤਾਂ ਨਹੀਂ ਦਿੱਤਾ ਹੈਗਾ ਵੀ ਮੈਂ ਕੋਈ ਆਪਣੇ ਆਪ ਨੂੰ ਵੱਡਾ ਦਿਖਾਉਣਾ ਚਾਹੁੰਦਾ। ਮੈਂ ਇਹਨੂੰ ਪੈਸੇ ਇਹ ਤਾਂ ਦਿੱਤੇ ਵੀ ਇਹਦਾ ਉਤਸ਼ਾਹ ਵਧੇ, ਵੀ ਮੈਂ ਇਹਨੂੰ ਅ, ਭਾ ਨੂੰ ਊੜਾ ਐੜਾ ਸੁਣਾਇਆ ਤੇ ਉਦੋਂ ਬਾਅਦ ਚ ਅ, ਮੈਨੂੰ ਅ, ਜਿੱਦਾਂ ਇਨਾਮ ਮਿਲਿਆ ਆ। ਮੈਂ ਇਹਨੂੰ ਇੱਕ ਅ, ਸ਼ਾਬਾਸ਼ ਵੀ ਦਿੰਦਾ ਹਨਾ ਵੀ ਇਹ ਬੱਚਾ ਪੜ੍ਹਨ ਲਿਖਣ ਵਾਲਾ ਬੱਚਾ ਆ, ਵੀ ਇਹ ਅੱਗੇ ਵਧੇ, ਪ੍ਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਨਾ। ਸੋ ਇਹ ਇਹ ਚੀਜ਼ਾਂ ਮੈਂ ਆਪਣੇ ਦਿਲੋਂ ਚਾਹੁੰਦਾ ਵੀ ਮੈਨੂੰ ਇਹਨੇ ਪੂਰਾ ਊੜਾ ਐੜਾ ਸੁਣਾਇਆ ਆ ਤੇ ਤਾਂ ਕਰਕੇ ਮੈਂ ਇਹਨੂੰ ਇਹ ਪਿਆਰ ਦਿੱਤਾ। ਸੋ ਹੁਣ ਅੱਗੇ ਚੱਲਦੇ ਆਂ ਜੀ, ਅ, ਅੱਗੇ ਜਾ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆਂ ਵੀ ਆਪਾਂ ਅੱਗੇ ਪਰਿਵਾਰਾਂ ਦਾ ਕੀ ਹਾਲਾਤ ਆ। ਹਾਂਜੀ।
ਗਲੀਆਂ ਦਾ ਗਲੀਆਂ ਦਾ ਵੀ, ਧੀਆਂ ਭੈਣਾਂ ਦਾ ਵੀ ਦੇਖੋ, ਗੁ- ਬਾਥਰੂਮ, ਗੁਸਲਖਾਨੇ ਇਹ ਵੀ ਸਾਨੂੰ ਬਣਾ ਕੇ ਦਿਓ।
ਆ ਆ ਗਲੀ ਬਣਾ ਦਿਓ ਮਿੱਟੀ ਮੁੱਟੀ ਪਵਾ ਕੇ।
ਹਾਂ, ਗਲੀ ਬਣਾ ਦਿਓ। ਨਾ ਇਹ ਟੂਟੀਆਂ ਲੱਗੀਆਂ ਇੱਥੇ, ਪਾਣੀ ਦਾ ਵੀ ਬਹੁਤ ਤੰਗੀ ਹੈ, ਬਹੁਤ ਦਿੱਕਤ ਹੈਗੀ।
ਪਾਣੀ ਪਾਣੀ ਦੀ ਬੜੀ ਦਿੱਕਤ ਹੈਗੀ।
ਹਾਂਜੀ ਦੋਸਤੋ, ਇਹ ਪਰਿਵਾਰ ਜਿਹੜੇ ਆ ਅ, ਬੜੀ ਮੁਸ਼ਕਲ ਦੇ ਵਿੱਚ ਜਿੱਦਾਂ ਆਪਣਾ ਗੁਜ਼ਾਰਾ ਕਰਦੇ ਆ। ਦੇਖੋ, ਆ ਮੈਂ ਥੱਲੇ ਉਤਰਨ ਲੱਗਾ ਆ, ਆ ਬੋਰਿਆਂ ਦੇ ਵਿੱਚ ਮਿੱਟੀ ਪਾ ਕੇ ਤਾਂ ਆ ਥੱਲੇ ਉਤਰਨ ਨੂੰ ਬਣਾਇਆ ਗਿਆ ਆ। ਆ ਦੇਖ ਲਓ, ਮੈਂ ਥੱਲੇ ਉਤਰਿਆ, ਕਿੱਦਾਂ ਵੀ ਇਹਨਾਂ ਨੇ ਆਪਣਾ ਨਾ ਸਿਸਟਮ ਵਿਚਾਰਿਆਂ ਨੇ ਕੀਤਾ ਹੋਇਆ ਆ, ਗੁਜ਼ਾਰਾ ਆਪਣਾ ਕਰਦੇ ਆ। ਤੇ ਅੱਗੇ ਆ ਜਾਓ ਜੀ। ਆਹ ਦੇਖ ਲਓ ਦੋਸਤੋ, ਇੱਥੇ ਨਾ ਆਹ ਦੇਖੋ, ਆ ਕੱਟਾ ਕੱਟੀ ਖੜੇ ਆ। ਮਤਲਬ ਇਦਾਂ ਇਹ ਪਾਲ ਲੈਂਦੇ ਆ, ਜਦੋਂ ਕਦੇ ਘਰ ਦਿਨ ਸੁੱਧ ਵਿਆਹ ਹੋਵੇ ਜਾਂ ਕੋਈ ਹੋਰ ਕਾਰਜ ਕਰਨਾ ਹੋਵੇ, ਉਦੋਂ ਇਹਨਾਂ ਨੂੰ ਵੇਚ ਕੇ ਤੇ ਆਪਣਾ ਜਿਹੜਾ ਟਾਈਮ ਪਾਸ ਵਿਚਾਰੇ ਕਰ ਲੈਂਦੇ ਆ ਨਾ। ਇਹ ਸਥਿਤੀਆਂ ਜਿਹੜੀਆਂ ਇਸ ਵੇਲੇ ਇਹਨਾਂ ਪਰਿਵਾਰਾਂ ਦੇ ਉੱਤੇ ਅਹ, ਚੱਲਣ ਡਈਆਂ ਹਨ ਤੇ ਮਤਲਬ ਜਦੋਂ ਦੁੱਖ ਲੱਗਦਾ ਆ ਵੀ ਜਿਹੜੇ ਅਹ, ਮਤਲਬ ਅਹ, ਕੰਮਕਾਰ ਨਹੀਂ ਵਿਚਾਰਿਆਂ ਨੂੰ ਕੋਈ ਚੱਜ ਨਾਲ ਮਿਲਦਾ। ਚਲੋ ਜਿੰਨੇ ਜੋਗੇ ਵੀ ਆਪਣਾ ਗੁਜ਼ਰ ਬਸਰ ਕਰਦੇ ਆ। ਤੇ ਹੋਰ ਵੀ ਪਰਿਵਾਰ ਇੱਥੇ ਆਲੇ ਦੁਆਲੇ ਆ, ਇਹਨਾਂ ਦੇ ਆ ਰਹਿਣ ਸਹਿਣ ਦੇਖ ਲਓ ਜੀ ਇਹਨਾਂ ਦਾ, ਤੇ ਇੱਥੇ ਵਿਚਾਰੇ ਰਹਿੰਦੇ ਆ। ਤੇ ਜੇ ਕੋਈ ਮੇਰਾ ਵੀਰ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ, ਆ ਦੀਵਾਲੀ ਦੇ ਲੰਘ ਕੇ ਤੇ ਜਮਸ਼ੇਰ ਵਾਲਾ ਪੈਟਰੋਲ ਪੰਪ ਲੰਘ ਕੇ ਅੱਗੇ ਇਹਨਾਂ ਦੇ ਪਰਿਵਾਰ ਜਿਹੜੇ ਇੱਥੇ ਰਹਿੰਦੇ ਆ। ਜੇ ਕੋਈ ਅ, ਭਰਾ ਨੂੰ ਲੱਗੇ ਵੀ ਹਾਂ ਵੀ ਹੁਣ ਜਿੱਦਾਂ ਐਨ ਆਰ ਆਈ ਭਰਾਵਾਂ ਨੇ ਵੀ ਬਾਹਰੋਂ ਆਉਣਾ ਹਨਾ, ਤੇ ਹੋਰ ਵੀ ਪਾਸੇ ਆਪਾਂ ਮਾਇਆ ਖਰਚਦੇ ਹੀ ਆ, ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਥੋੜਾ ਮੋਟਾ ਤਿਲ ਫੁੱਲ ਖਲ- ਅ, ਕੱਢ ਕੇ ਇਹਨਾਂ ਨੂੰ ਕੋਈ ਸਮਾਨ ਲੈ ਦਈਓ ਵੀ ਜਿਹੜਾ ਇਹਨਾਂ ਦਾ ਕੋਈ ਘਰ ਛੱਤ ਪੈ ਜਾਵੇ ਜਾਂ ਕੋਈ ਹੋਰ ਕਾਰਜ ਹੋ ਜਾਵੇ ਨਾ।
ਇਹ ਜਿਹੜੇ ਦਰਦ ਆ, ਇਹ ਮੇਰੇ ਪ- ਪੰਜਾਬ ਦੇ ਵਿੱਚ ਵਸਣ ਵਾਲੇ ਅਹ, ਜਿਹੜੇ ਵਸਨੀਕ ਆ ਤੇ ਉਹਨਾਂ ਦੇ ਦਰਦ ਆ, ਜਿਹੜੇ ਕਈ ਪੀੜ੍ਹੀਆਂ ਤੋਂ ਇੱਥੇ ਪੰਜਾਬ ਵਿੱਚ ਹੀ ਰਹਿੰਦੇ ਆ ਤੇ ਸਾਡੇ ਭਾਈਚਾਰੇ ਦੀ ਜਿਹੜੀ ਅਹ, ਸਾਂਝ ਇਹਨਾਂ ਦੇ ਨਾਲ ਬਣੀ ਹੋਈ ਆ। ਇੱਕ ਵੀਰ ਉਧਰ ਆ, ਮੈਂ ਉਹਦੇ ਨਾਲ ਵੀ ਗੱਲਬਾਤ ਕਰਾਉਣਾ। ਇਹ ਇਹ ਮੁੰਡਾ ਹੈ ਨਾ ਜਿਹੜਾ ਅਹ, ਅਹ, ਘੁਲਦਾ ਆ ਜੀ, ਦੇਖੋ ਅਹ, ਸ਼ੌਂਕ ਆ ਇਹਨੂੰ, ਮਿਹਨਤ ਕਰਦਾ ਆ ਤੇ ਆ ਅਹ, ਉਹਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਅਹ, ਭਾਜੀ, ਕੀ ਨਾਂ ਤੇਰਾ?
ਰਾਹੁਲ।
ਰਾਹੁਲ, ਇਹ ਕਿਹੜੇ ਖਾੜੇ ਚੋਂ ਘੁਲਦਾ ਹੈ?
ਭੋਡਾ ਸਮਰਾਵਾਂ।
ਭੋਡੇ ਸਪਨਾਮਾ, ਉੱਥੇ ਮਿਹਨਤ ਕਰਦਾ ਹੈ?
ਹਾਂਜੀ ਭਾਈ।
ਤੇ ਫਿਰ ਖੁਰਾਕ ਦਾ ਕਿੱਦਾਂ ਇੰਤਜ਼ਾਮ ਕਰਦਾ? ਅਹ ਜਦੋਂ ਅਹ ਬੀਬੀਆਂ ਦੱਸਦੀਆਂ ਵੀ ਸਾਨੂੰ ਤਾਂ ਰੋਟੀ ਦੇ ਵੀ ਲਾਲੇ ਪੈ ਜਾਂਦੇ, ਫਿਰ ਤੂੰ ਉਹਦੇ ਲਈ ਕੰਮ ਕਰਦਾ?
ਮਾੜਾ ਮੋਟਾ ਪੈਲਸਾਂ ਦੇ ਆਰਡਰ ਲਾਈ ਦੇ।
ਮਤਲਬ ਪੈਲਸਾਂ ਵਿੱਚ, ਅੱਛਾ, ਦਿਹਾੜੀ ਕਰਨ ਜਾਂਦਾ ਉੱਥੇ।
ਹਾਂਜੀ ਭਾਈ।
ਤੇ ਆਹ ਦੇਖ ਲਓ ਜੀ, ਮੁੰਡਾ ਇਹ ਵੀ ਨੌਜਵਾਨ ਆ, ਮਤਲਬ ਆਪਣੇ ਪ- ਪੈਲਸਾਂ ਦੇ ਵਿੱਚ ਇਹ ਮਿਹਨਤ ਕਰਕੇ ਫੇਰ ਆਪਣਾ ਸ਼ੌਂਕ ਪੂਰਾ ਕਰਦਾ ਆ। ਉਹਦੀ ਖੁਰਾਕ ਖੁਰਾਕ ਕਿੰਨੀ ਖਾਣਾ? ਬਦਾਮ ਬਦੂਮ ਖਾਣਾ?
ਮਾੜੀ ਮੋਟੀ ਭਾਈ, ਜਿੰਨਾ ਗੁੰਜਾ- ਗੁੰਜਾਇਸ਼ ਹੈਗੀ।
ਤੇ ਇਹ ਰਗੜਾ ਰੁਗੜਾ ਕਿੱਦਾਂ?
ਹਾਂ, ਕਰੀਦਾ ਹੈਗਾ।
ਅਹ ਜਿੱਦਾਂ ਰਗੜਾ ਨਹੀਂ ਮਗਜ਼ਾਂ ਦਾ ਬਦਾਮ ਸ਼ਰਦਾਈ ਬਣਾ ਕੇ ਪੀਂਦੇ ਹੁੰਦੇ, ਇਹ ਵੀ ਅਹ, ਜਿੱਦਾਂ ਭਲਵਾਨਾਂ ਨੂੰ ਪੀਣੀ ਪੈਂਦੀ ਆ। ਆ ਇਹਦੇ ਕੰਨ ਦੇਖ ਲਓ ਜੀ, ਆ ਕੰਨਾਂ ਤੋਂ ਪਤਾ ਲੱਗਦਾ ਇਹ ਵਾਕਿਆ ਹੀ ਭਲਵਾਨ ਆ, ਮੈਂ ਕੋਈ ਆਪਣੇ ਕੋਲੋਂ ਨਹੀਂ ਗੱਲ ਕਹੀ। ਆ ਦੇਖ ਲਓ, ਇਹਦੇ ਭਲਵਾਨ ਦੇ ਕੰਨ ਦੇਖ ਲਓ। ਮਤਲਬ ਪ੍ਰਮਾਤਮਾ ਇਹਨੂੰ ਵੀ ਤਰੱਕੀਆਂ ਬਖਸ਼ੇ, ਅਸੀਂ ਤਾਂ ਅ, ਸਰਬੱਤ ਦਾ ਭਲਾ ਮੰਗਦੇ ਆ। ਤਾਂ ਕਰਕੇ ਇੱਥੇ ਵੀਡੀਓ ਬਣਾਉਣ ਆਏ ਸੀ ਵੀ ਇਹਨਾਂ ਦਾ ਵੀ ਕੋਈ ਦਰਦ ਜਿਹੜਾ ਉਹ ਦੇਖਿਆ ਜਾਵੇ, ਇਹਨਾਂ ਦੀ ਵੀ ਬਾਂਹ ਫੜੀ ਜਾਵੇ। ਸੋ ਆ ਜੋ ਹਾਲਾਤ ਸੀਗੇ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਹਨੇਰਾ ਹੋ ਜਾਣਾ, ਤੁਹਾਨੂੰ ਚਿਹਰੇ ਨਹੀਂ ਦਿਸਣੇ। ਸੋ ਇਸ ਲਈ ਮੈਂ ਇੱਥੇ ਕੁ ਆਪਣੀ ਵੀਡੀਓ ਨੂੰ ਸਮਾਪਤੀ ਕਰਦਾ ਹਾਂ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਮੰਗਦਾ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।